ਅਗਲੀ ਖਬਰ ਵੱਲ ਚਲੀਏ ਤੇ ਇੱਕ California ਦੀ ਕੰਪਨੀ ਦਾ ਐਗਜ਼ੀਕਿਊਟਿਵ ਜਿਹੜਾ ਹੈਗਾ ਆ, ਉਸ ਨੂੰ ਚਾਰਜ ਕੀਤਾ ਗਿਆ ਆ ਕਿਉਂਕਿ ਉਸ ਨੇ ਜਦੋਂ ਅੱਗਾਂ ਲੱਗੀਆਂ ਸੀਗੀਆਂ ਆਪਣਾ ਇੱਕ ਡਰੋਨ ਚਲਾਇਆ ਸੀ, ਜਿਹਦੇ ਨਾਲ ਜੋ ਫਾਇਰ ਫਾਈਟਰ ਦਾ ਜਹਾਜ਼ ਸੀ ਉਹ ਕ੍ਰੈਸ਼ ਹੋ ਗਿਆ ਸੀ। ਪੀਟਰ ਏਕਮੈਨ ਇੱਕ ਵੀਡੀਓ ਗੇਮ ਇੰਡਸਟਰੀ ਦਾ ਕਾਫੀ ਲੰਮੇ ਸਮੇਂ ਤੋਂ ਐਗਜ਼ੈਕਟਿਵ ਹੈਗਾ ਆ, ਐਗਜ਼ੀਕਿਊਟਿਵ ਹੈਗਾ ਆ ਤੇ ਉਹਨੂੰ 2 ਹਫ਼ਤੇ ਦੀ ਸੈਂਟੈਂਸ ਕੀਤੀ ਗਈ ਹੈ ਕਿਉਂਕਿ ਉਹਦਾ ਜਿਹੜਾ ਪਰਸਨਲ ਡਰੋਨ ਆ ਉਹ ਏਅਰਕ੍ਰਾਫਟ ਦੇ ਨਾਲ ਟਕਰਾਇਆ ਸੀ, ਜੋ ਕਿ ਲਾਸ ਐਂਜਲਸ ਕਾਉਂਟੀ ਦੀ ਉਸ ਟਾਈਮ ਦੇ ਉੱਤੇ ਪੈਲੀਸੇਡ ਫਾਇਰ ਜਿਹੜੀ ਸੀ ਉਸ ਨੂੰ ਫਾਈਟ ਕਰ ਰਿਹਾ ਸੀ। ਇੱਕ ਪੇਨ ਦੇ ਜਿਹੜਾ ਡਰੋਨ ਆ, ਉਹਨੇ 3 ਤੋਂ ਲੈ ਕੇ 6 ਇੰਚ ਦਾ ਜਿਹੜਾ ਹੋਲ ਆ ਉਹ ਸੁਪਰ ਸਕੂਪਰਸ ਵਿੰਗ ਜੋ ਆ ਉਹਦੇ ਵਿੱਚ ਕਰ ਦਿੱਤਾ ਸੀ ਤੇ ਉਹ ਤੋਂ ਬਾਅਦ ਜਿਹੜੀ ਅੱਗ ਵੀ ਲੱਗ ਗਈ ਸੀਗੀ। ਸੋ $1,46,000 ਜਿਹੜਾ ਉਹਨੂੰ ਫਾਈਨ ਵੀ ਕੀਤਾ ਗਿਆ ਹੈ, 150 ਘੰਟੇ ਕਮਿਊਨਿਟੀ ਸਰਵਿਸ ਦੇ, 30 ਦਿਨ ਹੋਮ ਡਿਟੈਂਸ਼ਨ ਤੇ 14 ਦਿਨ ਜਿਹੜੀ ਆ ਜੇਲ੍ਹ ਦੇ ਵਿੱਚ ਜਾ ਕੇ ਉਹਨੂੰ ਸਰਵ ਕਰਨਾ ਪਊਗਾ। ਸੋ ਉਹਨੇ ਹੁਣ ਸੌਰੀ ਵੀ ਮੰਗੀ ਆ ਵੀ ਜਿਹੜਾ ਮੇਰਾ ਡਿਸੀਜਨ ਸੀਗਾ ਡਰੋਨ ਨੂੰ ਚਲਾਉਣ ਦਾ ਉਸ ਟਾਈਮ ਦੇ ਉੱਤੇ, ਜਿਸ ਟਾਈਮ ਦੇ ਉੱਤੇ ਜਿਹੜੇ ਉਹ ਫਾਇਰ ਫਾਈਟਰਸ ਫਾਈਟ ਕਰ ਰਹੇ ਸੀ ਆਪਣੇ ਹੈਲੀਕਾਪਟਰਸ ਤੇ ਜਹਾਜ਼ ਦੇ ਨਾਲ, ਇਹ ਇੱਕ ਮੇਰੇ ਤੋਂ ਗਲਤੀ ਹੋਈ ਹੈਗੀ ਆ ਤੇ ਫਿਊਚਰ ਦੇ ਵਿੱਚ ਮੈਂ ਇਦਾਂ ਦਾ ਕੰਮ ਨਹੀਂ ਕਰੂੰਗਾ। ਸੋ ਸੈਂਟਾ ਮੋਨਿਕਾ ਪਾਰਕਿੰਗ ਗਰਾਜ ਦੇ ਵਿੱਚ ਉਹ ਜਿਹੜਾ ਖੜ੍ਹ ਕੇ ਉੱਥੋਂ ਇਹ ਜਿਹੜਾ ਡਰੋਨ ਆ ਚਲਾ ਰਿਹਾ ਸੀ। ਅਗਲੀ ਖਬਰ ਵੱਲ ਚਲੀਏ ਤੇ ਇੱਕ California ਦੀ ਕੰਪਨੀ ਦਾ ਐਗਜ਼ੀਕਿਊਟਿਵ ਜਿਹੜਾ ਹੈਗਾ ਆ ਉਸ ਨੂੰ ਚਾਰਜ ਕੀਤਾ ਗਿਆ ਆ ਕਿਉਂਕਿ ਉਸ ਨੇ ਜਦੋਂ ਅੱਗਾਂ ਲੱਗੀਆਂ ਸੀਗੀਆਂ ਆਪਣਾ ਇੱਕ ਡਰੋਨ ਚਲਾਇਆ ਸੀ, ਜਿਹਦੇ ਨਾਲ ਜੋ ਫਾਇਰ ਫਾਈਟਰ ਦਾ ਜਹਾਜ਼ ਸੀ ਉਹ ਕ੍ਰੈਸ਼ ਹੋ ਗਿਆ ਸੀ। ਪੀਟਰ ਏਕਮੈਨ ਇੱਕ ਵੀਡੀਓ ਗੇਮ ਇੰਡਸਟਰੀ ਦਾ ਕਾਫੀ ਲੰਮੇ ਸਮੇਂ ਤੋਂ ਐਗਜ਼ੈਕਟਿਵ ਹੈਗਾ ਆ, ਐਗਜ਼ੀਕਿਊਟਿਵ ਹੈਗਾ ਆ ਤੇ ਉਹਨੂੰ 2 ਹਫ਼ਤੇ ਦੀ ਸੈਂਟੈਂਸ ਕੀਤੀ ਗਈ ਹੈ ਕਿਉਂਕਿ ਉਹਦਾ ਜਿਹੜਾ ਪਰਸਨਲ ਡਰੋਨ ਆ ਉਹ ਏਅਰਕ੍ਰਾਫਟ ਦੇ ਨਾਲ ਟਕਰਾਇਆ ਸੀ, ਜੋ ਕਿ ਲਾਸ ਐਂਜਲਸ ਕਾਉਂਟੀ ਦੀ ਉਸ ਟਾਈਮ ਦੇ ਉੱਤੇ ਪੈਲੀਸੇਡ ਫਾਇਰ ਜਿਹੜੀ ਸੀ ਉਸ ਨੂੰ ਫਾਈਟ ਕਰ ਰਿਹਾ ਸੀ। ਇੱਕ ਪੇਨ ਦੇ ਜਿਹੜਾ ਡਰੋਨ ਆ ਉਹਨੇ 3 ਤੋਂ ਲੈ ਕੇ 6 ਇੰਚ ਦਾ ਜਿਹੜਾ ਹੋਲ ਆ ਉਹ ਸੁਪਰ ਸਕੂਪਰਸ ਵਿੰਗ ਜੋ ਆ ਉਹਦੇ ਵਿੱਚ ਕਰ ਦਿੱਤਾ ਸੀ ਤੇ ਉਹ ਤੋਂ ਬਾਅਦ ਜਿਹੜੀ ਅੱਗ ਵੀ ਲੱਗ ਗਈ ਸੀਗੀ। ਸੋ $1,46,000 ਜਿਹੜਾ ਉਹਨੂੰ ਫਾਈਨ ਵੀ ਕੀਤਾ ਗਿਆ ਹੈ, 150 ਘੰਟੇ ਕਮਿਊਨਿਟੀ ਸਰਵਿਸ ਦੇ, 30 ਦਿਨ ਹੋਮ ਡਿਟੈਂਸ਼ਨ ਤੇ 14 ਦਿਨ ਜਿਹੜੀ ਆ ਜੇਲ੍ਹ ਦੇ ਵਿੱਚ ਜਾ ਕੇ ਉਹਨੂੰ ਸਰਵ ਕਰਨਾ ਪਊਗਾ। ਸੋ ਉਹਨੇ ਹੁਣ ਸੌਰੀ ਵੀ ਮੰਗੀ ਆ ਵੀ ਜਿਹੜਾ ਮੇਰਾ ਡਿਸੀਜਨ ਸੀਗਾ ਡਰੋਨ ਨੂੰ ਚਲਾਉਣ ਦਾ ਉਸ ਟਾਈਮ ਦੇ ਉੱਤੇ, ਜਿਸ ਟਾਈਮ ਦੇ ਉੱਤੇ ਜਿਹੜੇ ਉਹ ਫਾਇਰ ਫਾਈਟਰਸ ਫਾਈਟ ਕਰ ਰਹੇ ਸੀ ਆਪਣੇ ਹੈਲੀਕਾਪਟਰਸ ਤੇ ਜਹਾਜ਼ ਦੇ ਨਾਲ, ਇਹ ਇੱਕ ਮੇਰੇ ਤੋਂ ਗਲਤੀ ਹੋਈ ਹੈਗੀ ਆ ਤੇ ਫਿਊਚਰ ਦੇ ਵਿੱਚ ਮੈਂ ਇਦਾਂ ਦਾ ਕੰਮ ਨਹੀਂ ਕਰੂੰਗਾ। ਸੋ ਸੈਂਟਾ ਮੋਨਿਕਾ ਪਾਰਕਿੰਗ ਗਰਾਜ ਦੇ ਵਿੱਚ ਉਹ ਜਿਹੜਾ ਖੜ੍ਹ ਕੇ ਉੱਥੋਂ ਇਹ ਜਿਹੜਾ ਡਰੋਨ ਆ ਚਲਾ ਰਿਹਾ ਸੀ।